ਸਾਡੇ ਨਾਲ ਇੱਕੀ ਸਾਲਾਂ ਦਾ ਬਲਵਿੰਦਰ ਸਿੰਘ ਬੈਠਾ, ਜਿਹੜਾ ਵਿਦੇਸ਼ ਵਿੱਚ ਜਾ ਕੇ ਫਸ ਗਿਆ ਸੀਗਾ ਤੇ ਸੰਤ ਬਲਬੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਦੇ ਯਤਨਾਂ ਸਦਕਾ ਇਹ ਵਾਪਸ ਆਪਣੇ ਘਰ 'ਚ ਪਰਤ ਆਇਆ ਤੇ ਰੱਬ ਦਾ ਸ਼ੁਕਰਗੁਜ਼ਾਰ ਕਰਦਾ ਕਿ ਜੋ ਇਹਨੇ ਹਾਲਾਤ ਉੱਥੇ ਦੇਖੇ ਨੇ ਆਪਣੀ ਉਮਰ ਦੇ ਥੋੜ੍ਹੇ ਸਮੇਂ ਦੇ ਵਿੱਚ ਹੀ। ਇੱਕੀ ਸਾਲ ਉਹ ਉਮਰ ਦੇ ਹੁੰਦੇ ਨੇ ਜਦੋਂ ਤੁਸੀਂ ਕੁਛ ਵੀ ਕਰਨ ਦੀ ਤਮੰਨਾ ਤੁਹਾਡੇ ਮਨ ਵਿੱਚ ਹੁੰਦੀ ਹੈ, ਜਦੋਂ ਪੂਰਾ ਜੋਸ਼ ਹੁੰਦਾ, ਪਰ ਜਵਾਨੀ ਹੁੰਦੀ ਆ, ਜਦੋਂ ਤੁਸੀਂ ਇਹ ਸੋਚਦੇ ਆ ਕਿ ਜੋ ਤੁਸੀਂ ਸੋਚਦੇ ਆ ਉੱਦਾਂ ਹੀ ਕਰ ਸਕਦੇ ਆ। ਕਿੰਨੇ ਕਿੰਨੇ ਸੁਪਨੇ ਜਿਹੜੇ ਘਰਦਿਆਂ ਦੇ ਨਾਲ ਸੰਜੋ ਕੇ ਇਹ ਲੈ ਕੇ ਗਿਆ ਸੀ ਵਿਦੇਸ਼ਾਂ ਵਿੱਚ ਕਮਾਉਣ ਦੇ ਲਈ, ਲੱਖਾਂ ਰੁਪਈਏ, ਓਨੇ ਪੈਸੇ, ਓਨੇ ਜਿੱਦਾਂ ਕਹਿ ਲਓ ਵੀ ਸਿਰ ਦੇ ਵਾਲ ਨਹੀਂ ਹੁੰਦੇ ਜਿੰਨਾ ਸਿਰ 'ਤੇ ਕਰਜ਼ਾ ਚੜ੍ਹ ਜਾਂਦਾ ਜਦੋਂ ਇੰਨੇ ਪੈਸਿਆਂ ਦੀ ਆਪਾਂ ਗਿਣਤੀ ਕਰਦੇ ਹਾਂ ਜਿਹੜੇ ਟਰੈਵਲ ਏਜੰਟਾਂ ਨੂੰ ਆਪਾਂ ਥੱਬੇ ਭਰ ਕੇ ਦੇ ਦਿੰਦੇ ਹਾਂ। ਇਹ ਇੱਕੀਆਂ ਸਾਲਾਂ ਦਾ ਨੌਜਵਾਨ ਵੀ ਉਹ ਸੁਪਨੇ ਲੈ ਕੇ ਗਿਆ ਸੀ। ਇਹ ਕਿੱਦਾਂ ਕਿੱਦਾਂ ਗਿਆ ਸੀ ਆਪ ਹੀ ਦੱਸ ਦਿੰਦਾ ਕਿ ਆਪਣੇ ਬਲਵਿੰਦਰ।
ਹਾਂਜੀ।
ਕਿਵੇਂ ਤੁਹਾਨੂੰ ਓਮਾਨ ਤੋਂ, ਜਾਣੀ ਕਿ ਟਰੈਵਲ ਏਜੰਟ ਨੇ ਪਹਿਲਾਂ ਓਮਾਨ ਦਾ ਵੀਜ਼ਾ ਲਵਾਇਆ, ਫਿਰ ਉਹਨੇ ਰਸ਼ੀਆ ਦਾ ਵੀਜ਼ਾ ਲਵਾਇਆ, ਰਸ਼ੀਆ ਤੋਂ ਫਿਰ ਬੇਲਾਰੂਸ ਲੈ ਕੇ ਗਿਆ, ਬੇਲਾਰੂਸ ਤੋਂ ਜਿਹੜੇ ਇਹ ਹਰਜੀਤ ਨੇ ਵੀ ਦੱਸਿਆ ਵੀ ਕਿਵੇਂ ਉਹਨਾਂ ਨੂੰ ਫੌਜ।
ਹਾਂਜੀ। ਹਾਂਜੀ। ਇਹ ਗੱਲ ਕਹਿੰਦੇ ਸੀਗੇ ਵੀ ਤੁਹਾਨੂੰ ਟੈਕਸੀ ਰਾਹੀਂ ਭੇਜਿਆ ਜਾਊਗਾ, ਬਹੁਤ ਕੰਟਰੀਆਂ, ਅਲੱਗ-ਅਲੱਗ ਕੰਟਰੀਆਂ ਭੇਜਿਆ ਗਿਆ।
ਜੀ। ਜੀ।
ਮੇਰੇ ਨਾਲ ਇੱਕ ਹੋਰ ਮੁੰਡਾ ਸੀਗਾ ਅਤੇ ਸਾਨੂੰ ਦੋਨਾਂ ਨੂੰ ਤਾਂ ਬਹੁਤ ਜ਼ਿਆਦਾ ਅਲੱਗ-ਅਲੱਗ ਥਾਵਾਂ 'ਤੇ ਵੀ ਭੇਜਿਆ ਗਿਆ ਸੀਗਾ।
ਉਹ ਕਿੱਥੇ ਦਾ ਸੀ ਮੁੰਡਾ?
ਇਹ ਨਾਲ ਹੀ ਆ ਗੁਰਮੀਤ।
ਜੀ।
ਹਾਂਜੀ, ਅਤੇ ਕਹਿੰਦੇ ਸੀਗੇ ਟੈਕਸੀ ਦੀ ਗੇਮ ਹੋਊਗੀ ਸਾਰੀ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਟਰਾਲੇ ਵਿੱਚ ਪਾ ਕੇ ਭੇਜਿਆ ਜਾਊਗਾ ਤੁਹਾਨੂੰ ਅੱਗੇ। ਅਤੇ ਉੱਥੇ ਜਾ ਕੇ ਸਾਨੂੰ ਜੰਗਲਾਂ ਵਿੱਚ ਸੁੱਟ ਦਿੱਤਾ ਜਾਂਦਾ ਸੀਗਾ ਅਤੇ ਕਈ ਵਾਰੀ ਤਾਂ ਬਹੁਤ ਔਖਾ ਟਾਈਮ, ਬਹੁਤ ਜ਼ਿਆਦਾ ਔਖਾ ਟਾਈਮ ਕੱਢਿਆ ਆ।
ਜੀ।
ਕਈ ਵਾਰੀ ਕਹਿੰਦੇ ਸੀਗੇ ਵੀ ਤੁਹਾਨੂੰ ਸਿੱਧਾ ਟੈਕਸੀ 'ਤੇ ਭੇਜਿਆ ਜਾਊਗਾ, ਜਾ ਕੇ ਅੱਗੇ ਕਹਿੰਦੇ ਛੱਡ ਦਿੰਦੇ ਸੀਗੇ।
ਹੂੰ।
ਫਿਰ ਉੱਥੇ ਸਾਨੂੰ ਦੋ ਤਿੰਨ ਤਿੰਨ ਦਿਨ ਜੰਗਲ 'ਚ, ਕਦੀ ਕਿੰਨੇ ਦਿਨ ਜੰਗਲ 'ਚ, ਬਹੁਤ ਬਹੁਤ ਔਖਾ ਟਾਈਮ ਕੱਢਿਆ।
ਨਹੀਂ, ਉੱਥੇ ਤੁਹਾਨੂੰ ਲੱਗਦਾ ਨਹੀਂ, ਕਿਉਂਕਿ ਭਾਸ਼ਾ ਦੀ ਸਮੱਸਿਆ ਵੱਡੀ ਹੁੰਦੀ ਆ, ਕਿਉਂਕਿ ਜਿਹੜੇ ਉੱਥੇ ਦੇ ਬੰਦੇ ਆ ਉਹਨਾਂ ਨੂੰ ਤੁਹਾਡੀ ਉਹਨਾਂ ਦੀ ਭਾ ਤੁਹਾਨੂੰ ਭਾਸ਼ਾ ਨਹੀਂ ਆਉਂਦੀ, ਜਿਹੜੀ ਤੁਹਾਡੀ ਭਾਸ਼ਾ ਆ ਉਹਨਾਂ ਨੂੰ ਸਮਝ ਨਹੀਂ ਲੱਗਦੀ। ਉੱਥੇ ਕਮਿਊਨੀਕੇਸ਼ਨ ਫਿਰ ਕਿੱਦਾਂ ਹੁੰਦਾ ਸੀ, ਕੀ ਯਾਨੀ ਕਿ ਤੁਹਾਡੀ ਜਿਹੜੀ ਸਮੱਸਿਆ ਵੱਡੀ ਬਣਦੀ ਸੀ?
ਬਹੁਤ ਦਿੱਕਤ ਆਉਂਦੀ ਸੀ ਭਾਸ਼ਾ ਵਿੱਚ ਗੱਲ ਕਰਨ 'ਚ ਵੀ। ਵੈਸੇ ਇੰਗਲਿਸ਼ ਆਉਂਦੀ ਸੀਗੀ, ਮੈਨੂੰ ਆਉਂਦੀ ਸੀਗੀ, ਇੱਕ ਦੋ ਮੁੰਡੇ ਹੋਰ ਸੀਗੇ ਸਾਡੇ ਨਾਲ ਜਿਹੜੇ ਪੜ੍ਹੇ ਲਿਖੇ ਸੀਗੇ। ਅਸੀਂ ਇੰਗਲਿਸ਼ ਵਿੱਚ ਗੱਲ ਕਰਕੇ।
ਜੀ। ਕਿੰਨਾ ਪੜ੍ਹੇ ਤੁਸੀਂ?
ਮੈਂ ਬੀ ਏ ਕਰ ਰਿਹਾ ਸੀਗਾ ਥਰਡ ਈਅਰ ਅਤੇ ਬਾਰਾਂ ਕੀਤੀਆਂ ਹੋਈਆਂ।
ਜੀ। ਜੀ।
ਹਾਂਜੀ।
ਉਦੋਂ ਬਾਅਦ ਜਦੋਂ ਪਹਿਲੀ ਵਾਰ ਜਦੋਂ ਤੁਸੀਂ ਫੜ ਹੋਏ ਜਾਂ ਤੁਹਾਨੂੰ ਲੱਗਾ ਵੀ ਉੱਥੇ ਫੌਜ ਜਿਹੜੀ ਸੀ ਉਹਨਾਂ ਨੇ ਕੁੱਟਿਆ, ਤੁਸੀਂ ਸੋਚਿਆ ਸੀ ਵੀ ਅਸੀਂ ਤਾਂ ਪੈਸੇ ਦਿੱਤੇ ਹੋਏ ਆ, ਅਸੀਂ ਸਾਰਾ ਕੁਛ ਇੱਦਾਂ ਕਰਨਾ ਅਤੇ ਆਹ ਸਾਡੇ ਨਾਲ ਕੀ ਵਾਪਰਿਆ ਜਾਣੀ?
ਹਾਂਜੀ। ਸਾਨੂੰ ਕਿਹਾ ਸੀ ਗਿਆ ਸੀ ਕਿ ਇੱਕ ਦਿਨ ਦਾ ਸਫ਼ਰ ਹੋਊਗਾ, ਤੁਸੀਂ ਜਾਣਾ ਆ ਅਤੇ ਟੈਕਸੀ 'ਤੇ ਸਾਰੇ ਰਸਤੇ ਤੁਹਾਨੂੰ ਭੇਜਿਆ ਜਾਊਗਾ, ਅੱਗੇ ਤੁਸੀਂ ਥੋੜ੍ਹਾ ਕੁ ਟਾਈਮ ਤੁਰਨਾ ਆ। ਇੱਕ ਦਿਨ ਦਾ ਟਾਈਮ ਲਿਆ ਸੀਗਾ ਵੀ ਇੱਕ ਦਿਨ ਤੋਂ ਬਾਅਦ ਤੁਸੀਂ ਹੋਗੇ ਦੂਸਰੀ ਸਾਈਡ ਬਾਰਡਰ ਦੀ।
ਅਤੇ ਸਾਨੂੰ ਇਹ ਕਹਿ ਕੇ ਭੇਜਿਆ ਗਿਆ ਅਤੇ ਸਾਡੇ ਕੋਲ ਨਾ ਹੀ ਖਾਣਾ ਸੀਗਾ, ਸਾਨੂੰ ਖਾਣਾ ਵੀ ਬਹੁਤ ਘੱਟ ਸੀਗਾ, ਸਾਡੇ ਕੋਲ ਇੱਕ ਦਿਨ ਦਾ ਖਾਣਾ ਸੀਗਾ।
ਜੀ।
ਅਤੇ ਜਾ ਕੇ ਜਦੋਂ ਅਸੀਂ ਜੰਗਲ ਵਿੱਚ ਫਸ ਗਏ, ਫਿਰ ਅਸੀਂ ਘਰਦਿਆਂ ਨੂੰ ਵੀ ਨਹੀਂ ਫੋਨ ਲਾਉਣ ਜੋਗੇ ਹੈਗੇ ਸੀਗੇ ਸਾਨੂੰ, ਕਿਉਂਕਿ ਜਿਹੜੇ ਡੋਂਕਰ ਸੀਗੇ ਉਹਨਾਂ ਨੇ ਇਹ ਗੱਲ ਕਹੀ ਸੀ, ਜੇ ਕੋਈ ਘਰੇ ਆਪਦੇ ਫੋਨ ਲਾਊਗਾ ਤਾਂ ਅਸੀਂ ਉਹਨੂੰ ਇੱਥੇ ਹੀ ਬੰਨ੍ਹ ਕੇ ਅਤੇ ਇੱਥੇ ਛੱਡ ਜਾਣਾ ਜੰਗਲ ਦੇ ਵਿੱਚ।
ਜੀ।
ਹਾਂਜੀ, ਜਦੋਂ ਅਸੀਂ ਪਹਿਲੀ ਵਾਰ ਬਾਰਡਰ ਕ੍ਰੋਸ ਕੀਤਾ, ਲਥੀਨੀਆ ਦਾ ਬਾਰਡਰ ਕ੍ਰੋਸ ਕੀਤਾ, ਉੱਥੇ ਜਾ ਕੇ ਆਰਮੀ ਨੇ ਸਾਨੂੰ ਪਕੜਿਆ। ਆਰਮੀ ਨੇ ਬਹੁਤ ਜ਼ਿਆਦਾ ਕੁੱਟਿਆ। ਉਸ ਤੋਂ ਬਾਅਦ ਕਈ ਮੁੰਡਿਆਂ ਨੂੰ ਟੋਰਚਰ ਬਹੁਤ ਜ਼ਿਆਦਾ ਕੀਤਾ ਗਿਆ, ਸਰੀਰ ਡੈੱਡ ਕਰਨ ਲਈ ਸਰੀਰ ਨੂੰ ਬਹੁਤ ਡਾਊਨ ਕਰ ਦਿੰਦੇ ਆਰਮੀ ਵਾਲੇ ਪਕੜ ਕੇ। ਉਹ ਚਾਹੁੰਦੇ ਆ ਵੀ ਦੁਬਾਰਾ ਬਾਰਡਰ ਇਹ ਫਿਰ ਦੁਬਾਰਾ ਕ੍ਰੋਸ ਕਰਨ ਦੀ ਸੋਚੇ ਵੀ ਨਾ।
ਜੀ।
ਕਰੰਟ ਵੀ ਲਾਇਆ ਗਿਆ ਅਤੇ ਹੋਰ ਤਰ੍ਹਾਂ ਵੀ ਬਹੁਤ ਬਹੁਤ ਤਰ੍ਹਾਂ ਟੋਰਚਰ ਕੀਤਾ ਗਿਆ।
ਅੱਛਾ, ਇਹ ਇੱਕ ਵੱਡੀ ਤਰਾਸਦੀ ਆ। ਬਹੁਤ ਸਾਰੇ ਜਿੰਨਾ ਨੌਜਵਾਨਾਂ ਨੂੰ ਪੁੱਛ ਲਓ, ਉਹ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਇਹੋ ਹੀ ਗੱਲ ਆਉਂਦੀ ਆ। ਇੱਕ ਟਰੈਵਲ ਏਜੰਟ ਰੂਟ ਫਿਕਸ ਕਰ ਦਿੰਦੇ ਆ ਵੀ ਇੱਧਰ ਦੀ ਗੇਮ ਚੱਲਦੀ ਆ। ਸ਼ਾਇਦ ਤੁਸੀਂ ਵੀ ਇਹ ਸ਼ਬਦ ਉਦੋਂ ਸੁਣੇ ਹੋਣੇ ਆ ਵੀ ਬੇਲਾਰੂਸ ਤੋਂ ਪੁਰਤਗਾਲ, ਪੁਰਤਗਾਲ ਤੋਂ ਜਿੱਧਰਲੇ ਵੱਖ-ਵੱਖ ਮੁਲਕ ਕੀ ਵੱਲ ਦੀ ਵੀ।
ਹਾਂਜੀ ਹਾਂਜੀ।
ਪਰ ਜੋ ਤੁਹਾਡੇ ਨਾਲ ਉੱਥੇ ਵਾਪਰਿਆ, ਜਿੱਦਾਂ ਬੇਲਾਰੂਸ ਦੁਬਾਰਾ ਫੇਰ ਛੱਡ ਜਾਂਦੇ ਸੀ, ਤੇ ਫਿਰ ਉਹ ਜਿਹੜਾ ਕਿ ਫਿਨਲੈਂਡ ਆ, ਦੁਨੀਆ ਦਾ ਸਭ ਤੋਂ ਉੱਪਰ ਮੁਲਕ ਆ, ਉੱਧਰੋਂ ਉਹਨੇ ਕਿੱਧਰ ਨੂੰ ਲੈ ਕੇ ਜਾਣਾ ਸੀ?
ਉੱਧਰੋਂ ਵੀ ਸਾਨੂੰ ਕਿਹਾ ਗਿਆ ਸੀ ਵੀ ਟੈਕਸੀ ਦੀ ਗੇਮ ਹੋਊਗੀ। ਰਸ਼ੀਆ ਤੋਂ ਅਸੀਂ ਓਮਾਨ ਤੋਂ ਸੈਂਟ ਪੀਟਰਬਰਗ ਆਏ ਸੀਗੇ।
ਜੀ।
ਸੈਂਟ ਪੀਟਰਬਰਗ ਤੋਂ ਸਾਨੂੰ ਕਿਹਾ ਗਿਆ ਸੀ ਕਿ ਤੁਸੀਂ ਟੈਕਸੀ 'ਤੇ ਬੈਠਣਾ ਅਤੇ ਤੁਹਾਨੂੰ ਟੈਕਸੀ 'ਤੇ ਹੀ ਸਾਰੇ ਰਾਹ ਲੈ ਕੇ ਜਾਣਗੇ।
ਜੀ।
ਸਾਨੂੰ ਜਦੋਂ ਟੈਕਸੀ 'ਤੇ ਲੈ ਕੇ ਗਏ, ਫਿਨਲੈਂਡ ਦੇ ਬਾਰਡਰ 'ਤੇ ਰੱਖ ਛੱਡਤਾ ਸਾਨੂੰ ਜਾ ਕੇ, ਰਸ਼ੀਆ ਦੀ ਆਰਮੀ ਨੇ ਸਾਨੂੰ ਪਕੜ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਕੈਂਪ 'ਚ ਵੀ ਰਹੇ, ਰਸ਼ੀਆ ਦੇ ਕੈਂਪ 'ਚ। ਕੈਂਪ 'ਚ ਰਹਿਣ ਤੋਂ ਬਾਅਦ ਸਾਨੂੰ ਫਿਰ ਉਹਨਾਂ ਨੇ ਇੱਕ ਮੌਕਾ ਦਿੱਤਾ ਵੀ ਤੁਸੀਂ ਵਾਪਸ ਹਟ ਜਾਓ ਅਤੇ ਜੇ ਤੁਸੀਂ ਜਾ ਸਕਦੇ ਹੋ। ਉਹਨਾਂ ਨੇ ਸਾਨੂੰ ਸਮਝਾ ਤਾ ਸੀ ਵੀ ਸਾਰਾ ਦੁਬਾਰਾ ਤੁਸੀਂ ਆਓਗੇ, ਤੁਹਾਡੇ ਦੁਬਾਰਾ ਫਿੰਗਰ ਹੋਣਗੇ ਅਤੇ ਤੁਹਾਨੂੰ ਦਿੱਕਤ ਆਊਗੀ। ਸਾਨੂੰ ਉਹਨਾਂ ਨੇ ਫਿਰ ਸੈਂਟ ਪੀਟਰ ਜਾ ਕੇ ਸਿਟੀ 'ਚ ਛੱਡਤਾ ਸੀਗਾ। ਫਿਰ ਦੁਬਾਰਾ ਸਾਨੂੰ ਏਜੰਟ ਧੱਕਾ ਕਰਦੇ ਸੀਗੇ ਵੀ ਤੁਸੀਂ ਜਾਣਾ ਹੀ ਜਾਣਾ, ਤੁ ਤੁਹਾਨੂੰ ਜਾਣਾ ਹੀ ਪਊਗਾ, ਜਿਹੜਾ ਵਾਪਸ ਦਾ ਨਾਮ ਲਊਗਾ ਉਹਦੇ ਪੈਸੇ ਕੱਟੇ ਜਾਣਗੇ ਸਾਰੇ ਸਾਰੇ ਪੈਸੇ। ਇਸੇ ਕਰਕੇ, ਇਸੇ ਡਰ ਨਾਲ।
ਇੱਥੇ ਦਾ ਏਜੰਟ ਤੇ ਉੱਥੇ ਦੇ ਏਜੰਟ ਵੱਖਰੇ ਵੱਖਰੇ ਸੀ?
ਹਾਂਜੀ ਹਾਂਜੀ, ਵੱਖਰੇ ਵੱਖਰੇ ਆ ਜੀ। ਇੱਥੋਂ ਦਾ ਏਜੰਟ ਜਿਹੜਾ ਸੀਗਾ, ਉਹਨੇ ਸਾਨੂੰ ਅੱਗੇ ਕਿਸੇ ਹੋਰ ਏਜੰਟ ਦੇ ਹਵਾਲੇ ਕੀਤਾ ਸੀਗਾ। ਅਤੇ ਉੱਥੇ ਜਿਹੜੀ ਸਿਟੀ ਜਾਂਦੇ ਸੀਗੇ ਜਾਂ ਜਿਹੜੇ ਦੇਸ਼ ਵਿੱਚ ਜਾਂਦੇ ਸੀਗੇ, ਉੱਥੋਂ ਦਾ ਏਜੰਟ ਜਾਂ ਡੋਂਕਰ ਉਹ ਸਾਨੂੰ ਮਤਲਬ ਅੱਗੇ ਲੈ ਕੇ ਜਾਂਦੇ ਸੀਗੇ।
ਇੱਕ ਤਰ੍ਹਾਂ ਨਾਲ ਵੇਚ ਦਿੰਦੇ ਸੀ ਤੁਹਾਨੂੰ ਵੀ ਆ ਇੰਨੇ ਬੰਦੇ ਆ ਗਏ ਤੇ ਇੰਨੇ ਪੈਸੇ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਹੈ ਜੀ।
ਕਿੰਨੇ ਪੈਸੇ ਤੁਸੀਂ ਦੇ ਕੇ ਗਏ ਸੀ?
ਅਸੀਂ ਜੀ ਮੇਰੇ ਮਾਮਾ ਜੀ ਗਿਆ, ਉਹਨਾਂ ਨੇ ਸਾਰੀ ਗੱਲਬਾਤ ਕੀਤੀ ਸੀ, ਉਹਨਾਂ ਨੇ ਪੈਸਿਆਂ ਦੀ ਗੱਲਬਾਤ ਸਾਰੀ ਕੀਤੀ ਸੀ। ਮੇਰੇ ਕੋਲ ਤਾਂ ਮਤਲਬ ਪੈਸੇ ਨਹੀਂ ਮੈਂ ਆਪਦੇ ਘਰ ਤੋਂ ਕੋਈ ਵੀ ਲਾਏ ਸੀਗੇ, ਉਹਨਾਂ ਨੇ ਸਾਰੇ ਲਾਏ ਸੀਗੇ, ਵਿਆਜੀ ਸਾਰੇ ਹੈਗੇ ਆ।
ਅੱਛਾ, ਟੋਟਲ ਨਹੀਂ, ਕਿੰਨੇ ਪੈਸੇ ਤਾਂ ਇਹਨਾਂ ਦਾ ਪਤਾ ਹੋਣਾ ਵੀ ਕਿੰਨੇ ਪੈਸੇ ਦਿੱਤੇ।
ਸਾਨੂੰ ਤੇਰ੍ਹਾਂ ਲੱਖ ਰੁਪਏ ਮਤਲਬ ਅਸੀਂ ਨਗਦ ਦੇ ਕੇ ਆਏ ਸੀ ਅਤੇ ਦੋ ਲੱਖ ਰੁਪਏ ਅਸੀਂ ਨਾਲ ਲੈ ਕੇ ਗਏ ਸੀ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਪਹੁੰਚ ਗਏ ਅਤੇ ਉਹ ਤੁਹਾਨੂੰ ਕੱਟ ਕਟਾ ਵਿੱਚੇ ਹੋ ਜਾਊਗਾ ਅਤੇ ਉਹ ਤੋਂ ਬਾਅਦ ਵਾਪਸ ਦੇ ਦਿੱਤੇ ਜਾਣਗੇ।
ਤੇ ਉਹ ਦੋ ਲੱਖ ਫੇਰ ਕੀ ਕੀਤਾ?
ਉਹ ਦੋ ਲੱਖ ਰਸਤੇ ਵਿੱਚ ਸਾਰਾ, ਜਿੱਦਾਂ ਟੈਕਸੀ 'ਤੇ ਜਾਂਦੇ ਸੀਗੇ, ਟੈਕਸੀ ਦਾ ਕਿਰਾਇਆ ਦਿੰਦੇ ਸੀਗੇ, ਰਹਿਣ ਦਾ ਕਿਰਾਇਆ, ਖਾਣ ਪੀਣ ਦਾ ਸਾਰਾ।
ਅੱਛਾ।
ਹਾਂਜੀ।
ਤੇ ਉੱਥੇ ਜਦੋਂ ਫਸ ਗਿਆ ਤੇ ਫਿਰ ਤੁਸੀਂ ਕਿੱਦਾਂ ਅਪਰੋਚ ਕੀਤੀ ਵੀ ਇੱਥੋਂ ਨਿਕਲਣਾ ਕਿੱਦਾਂ?
ਸਾਨੂੰ ਫਿਨਲੈਂਡ ਭੇਜਿਆ ਗਿਆ ਸੀ। ਫਿਨਲੈਂਡ 'ਤੇ ਦੁਬਾਰਾ ਦੁਬਾਰਾ ਸਾਨੂੰ ਗੇਮ ਲਵਾਈ ਗਈ, ਘੱਟੋ ਘੱਟ ਵੀ ਪੰਜ, ਛੇ, ਸੱਤ ਵਾਰੀ ਮੈਂ ਗੇਮ ਲਾ ਕੇ ਆਇਆ ਫਿਨਲੈਂਡ ਦੀ, ਅਤੇ ਉਹ ਵਾਰ ਵਾਰ ਮੇਰੇ ਫਿੰਗਰ ਹੁੰਦੇ ਸੀਗੇ, ਡਾਟਾ ਚੜ੍ਹ ਜਾਂਦਾ ਸੀਗਾ। ਇਸੇ ਕਰਕੇ ਸਾਨੂੰ ਫਿਰ ਇੱਕ ਵਾਰੀ ਆਰਮੀ ਤੋਂ ਬਾਅਦ ਪੁਲਿਸ ਨੇ ਪਕੜ ਲਿਆ। ਸਾਡੇ ਕੋਲ ਵੀਜ਼ਾ ਵੀਜ਼ਾ ਤਾਂ ਪਿਆ ਸੀਗਾ, ਸਾਡੀ ਸਟੇਅ ਪਰਚੀ ਖਤਮ ਹੋ ਚੁੱਕੀ ਸੀਗੀ, ਜਿਹਦੇ ਕਰਕੇ ਸਾਨੂੰ ਪੁਲਿਸ ਵਾਲਿਆਂ ਨੇ ਜੇਲ੍ਹ ਕਰ ਦਿੱਤੀ ਸੀਗੀ।
ਜੀ।
ਅਦਾਲਤ 'ਚ ਲਿਜਾ ਕੇ ਜੇਲ੍ਹ ਹੋ ਗਈ ਸੀਗੀ। ਜੇਲ੍ਹ ਦਾ ਕੋਈ ਪੱਕਾ ਟਾਈਮ ਫਿਕਸ ਨਹੀਂ ਸੀ ਵੀ ਇੰਨਾ ਟਾਈਮ ਰੱਖਿਆ ਜਾਊਗਾ, ਕਿੰਨਾ ਟਾਈਮ ਰੱਖਿਆ ਜਾਊਗਾ। ਉਹਨਾਂ ਨੇ ਜੇਲ੍ਹ ਕਰਤਾ। ਨਾ ਹੀ ਸਾਨੂੰ ਕੋਈ ਪੁੱਛਦਾ ਸੀਗਾ ਆ ਕੇ, ਕੋਈ ਪੁੱਛਦਾ ਨਹੀਂ ਸੀ। ਜਿਹਨੂੰ ਪੁੱਛੇ ਉਹ ਕਹਿੰਦਾ ਸੀ ਕਿ ਮੈਨੂੰ ਕੁਛ ਨਹੀਂ ਪਤਾ ਹੈਗਾ। ਸਮਝ ਸਮਝ ਕੁਛ ਨਹੀਂ ਲੱਗਦੀ ਸੀਗੀ ਕਿਸੇ ਦੀ ਭਾਸ਼ਾ, ਰਸ਼ੀਆ ਬੋਲਦੇ ਸੀਗੇ ਸਾਰੇ। ਕੋਈ ਇੱਕ ਅੱਧਾ ਆ ਜਾਂਦਾ ਸੀ ਇੰਗਲਿਸ਼ ਬੋਲਣ ਵਾਲਾ ਅਤੇ ਉਹ ਗੱਲ ਇਹ ਕਹਿੰਦਾ ਸੀ ਕਿ ਅਸੀਂ ਇਸ ਚੀਜ਼ ਬਾਰੇ ਕੁਛ ਨਹੀਂ ਦੱਸ ਸਕਦੇ ਤੁਹਾਨੂੰ। ਜੇਲ੍ਹ ਦੇ ਵਿੱਚ ਛੋਟੇ ਜਿਹੇ ਕਮਰੇ 'ਚ ਬੰਦ ਰਹਿ ਕੇ ਪੰਦਰਾਂ ਦਿਨ ਕੱਢਿਆ ਮੈਂ, ਬਹੁਤ ਔਖੇ ਕੱਢਿਆ। ਨਾ ਹੀ ਕੁਝ ਖਾਣ ਨੂੰ ਮਿਲਦਾ ਸੀਗਾ, ਨਾ ਹੀ ਕੋਈ ਪੀਣ ਦਾ ਚੱਜ ਦਾ ਪਾਣੀ ਸੀਗਾ। ਪਾਣੀ ਇੰਨਾ ਖਰਾਬ ਸੀਗੀ, ਉੱਥੋਂ ਦੇ ਜਿਹੜੇ ਮੁੰਡੇ ਸਾਡੇ ਤੋਂ ਪਹਿਲਾਂ ਦੇ ਫਸੇ ਸੀ, ਉਹਨਾਂ ਦਾ ਸਰੀਰ ਖਰਾਬ ਹੋਇਆ ਸੀ, ਕਈਆਂ ਦੀ ਲੱਤਾਂ ਗਲੀਆਂ ਹੋਈਆਂ ਸੀਗੀਆਂ, ਕਈਆਂ ਦੇ ਹੱਥਾਂ 'ਤੇ ਵੱਡੇ ਵੱਡੇ ਜ਼ਖਮ ਹੋਏ ਹੋਏ ਸੀਗੇ।
ਕਿੰਨੇ ਮੁੰਡੇ ਤੁਸੀਂ ਜੇਲ੍ਹ 'ਚ ਫਸੇ ਦੇਖੇ ਜਿਹੜੇ ਪੰਜਾਬ ਦੇ ਵੀ ਸੀ?
ਪੰਜਾਬ ਦੇ ਮੁੰਡੇ ਹੋਰ ਨਹੀਂ ਸੀਗੇ ਸਾਡੇ ਤੋਂ ਇਲਾਵਾ, ਅਤੇ ਹੋਰ ਹੋਰ ਕੰਟਰੀਆਂ ਦੇ, ਅਲੱਗ ਅਲੱਗ ਕੰਟਰੀਆਂ ਦੇ, ਇਜਿਪਟ ਦੇ, ਯਮਨ, ਹੋਰ ਚਾਰ ਪੰਜ ਕੰਟਰੀਆਂ ਦੇ ਹੈਗੇ ਸੀਗੇ।
ਜੀ। ਜੀ।
ਹਾਂਜੀ।
ਤੇ ਹੁਣ ਤੁਸੀਂ ਤੁਹਾਨੂੰ ਪਤਾ ਕਿੱਦਾਂ ਲੱਗਾ, ਫਿਰ ਛੁੱਟੇ ਕਿੱਦਾਂ ਤੁਸੀਂ ਉੱਥੋਂ?
ਸਾਨੂੰ ਬਾਬਾ ਜੀ ਨਾਲ ਸੰਪਰਕ ਕੀਤਾ ਸਾਡੇ ਘਰਦਿਆਂ ਨੇ, ਇਹਨਾਂ ਕੋਲ ਅਪੀਲ ਕੀਤੀ, ਸਾਰਾ ਲਿਖਵਾਇਆ ਸਾਡੇ ਬਾਇਓਡਾਟਾ।
ਜੀ।
ਉਹ ਤੋਂ ਬਾਅਦ ਸਾਡੀ ਉੱਥੇ ਗੱਲਬਾਤ ਕੀਤੀ ਰਸ਼ੀਆ ਦੀ ਇਮੀਗ੍ਰੇਸ਼ਨ ਵਾਲਿਆਂ ਨਾਲ, ਅਤੇ ਇਸੇ ਕਰਕੇ ਅਸੀਂ ਉੱਥੋਂ ਨਿਕਲੇ।
ਜੀ।
ਹਾਂਜੀ, ਨਹੀਂ ਤਾਂ ਅਸੀਂ ਉੱਥੋਂ ਨਹੀਂ ਨਿਕਲ ਸਕਦੇ ਸੀਗੇ, ਕਿਉਂਕਿ ਛੇ ਛੇ ਮਹੀਨੇ ਹੋ ਗਏ ਸੀ ਕਈਆਂ ਨੂੰ, ਤਿੰਨ ਚਾਰ ਚਾਰ ਮਹੀਨੇ ਹੋ ਗਏ ਸੀ, ਫਸੇ ਹੋਏ ਸੀਗੇ ਉੱਥੇ ਲੋਕ। ਹੋਰ
ਹੁਣ ਤੁਹਾਨੂੰ ਕੀ ਲੱਗਦਾ ਵੀ ਨੌਜਵਾਨਾਂ ਨੂੰ ਕੀ ਹੋਣਾ ਚਾਹੀਦਾ ਵੀ ਰੁਜ਼ਗਾਰ ਦੇ ਮੌਕੇ ਇੱਥੇ ਇੱਥੇ ਕੰਮ ਕਰਨਾ ਠੀਕ ਹੈ ਜਾਂ ਵਿਦੇਸ਼ਾਂ 'ਚ ਅਜੇ ਵੀ ਮਨ 'ਚ ਹੈ ਵੀ ਜਾਣਾ?
ਹਾਂਜੀ, ਇੱਥੇ ਕੰਮ ਕਰਨ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਦਾ ਘਰ ਦਾ ਸਰਦਾ ਆ, ਸਿਸਟਮ ਹੈਗਾ ਆ, ਪੈਲੀ ਹੈਗੀ ਆ, ਉਹਨਾਂ ਨੂੰ ਇੱਥੇ ਕੰਮ ਕਰਨਾ ਚਾਹੀਦਾ, ਬਾਹਰ ਨਹੀਂ ਜਾਣਾ ਚਾਹੀਦਾ, ਕਿਉਂਕਿ ਏਜੰਟ ਆਪਾਂ ਨੂੰ ਸੁਪਨੇ ਦਿਖਾ ਦਿੰਦੇ ਆ, ਫਿਰ ਆਪਾਂ ਨੂੰ ਅੱਗੇ ਜਾ ਕੇ ਜਦੋਂ ਬੰਦਾ ਫਸ ਜਾਂਦਾ, ਫਿਰ ਪੈਸੇ ਵੀ ਮਰੀਚ ਜਾਂਦੇ ਆ, ਅਤੇ ਫਿਰ ਬੰਦਾ ਨਾ ਅੱਗੇ ਦਾ ਰਹਿ ਜਾਂਦਾ, ਨਾ ਪਿੱਛੇ ਦਾ ਰਹਿ ਜਾਂਦਾ। ਇਹ ਤਾਂ ਸਾਨੂੰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਵਾਪਸ ਆ ਗਏ ਹਾਂ। ਸਾਨੂੰ ਉਮੀਦ ਨਹੀਂ ਸੀਗੀ ਅਸੀਂ ਬਚਾਂਗੇ, ਸਾਨੂੰ ਤਾਂ ਇਹ ਉਮੀਦ ਸੀ ਵੀ ਅਸੀਂ ਇੱਥੇ ਹੀ ਮਰ ਜਾਂਗੇ।
ਇਹ ਮਾਵਾਂ ਦੇ ਪੁੱਤ ਜਿਹੜੇ ਆ ਵਿਦੇਸ਼ਾਂ 'ਚ ਆਪਣੀ ਰੋਜੀ ਰੋਟੀ ਵਾਸਤੇ ਜਾਂਦੇ ਨੇ, ਪਰ ਟਰੈਵਲ ਏਜੰਟ ਹਮੇਸ਼ਾ ਹੀ, ਕੋਈ ਟਰੈਵਲ ਏਜੰਟ ਹੁੰਦਾ ਜਿਹੜਾ ਪਾਰ ਲਾ ਦਿੰਦਾ, ਪਰ ਬਹੁਤੇ ਧੋਖੇਬਾਜ਼ ਹੀ ਹੁੰਦੇ ਆ। ਪੈਸੇ ਵੀ ਜਾਂਦੇ ਆ ਉਹਨਾਂ ਦੇ, ਬੱਚੇ ਵੀ ਜਾਂਦੇ ਆ, ਅਤੇ ਇੱਥੋਂ ਤੱਕ ਵੀ ਕਈਆਂ ਦੇ ਬੱਚੇ ਵੀ ਇਕੱਲੇ ਇਕੱਲੇ ਹੁੰਦੇ ਆ, ਇਕਲੌਤੇ ਪੁੱਤਰ, ਜਿਹੜੇ ਦੇ ਮਾਂ ਬਾਪ ਦੇ ਸੁਪਨੇ ਹੁੰਦੇ ਆ ਕਿ ਸਾਡਾ ਪੁੱਤ ਵਿਦੇਸ਼ ਵਿੱਚ ਜਾਊਗਾ, ਸਾਡੇ ਵਡੇਰੀ ਉਮਰ ਦੇ ਵਿੱਚ ਸਾਡਾ ਜਿਹੜਾ ਸਹਾਰਾ ਬਣੂਗਾ, ਪਰ ਉਹ ਸੁਪਨੇ ਟੁੱਟਦੇ ਇੱਦਾਂ ਆ ਕਿ ਨਾ ਪੈਸੇ ਕੋਲ ਰਹਿੰਦੇ ਆ ਅਤੇ ਨਾ ਪੁੱਤਰ ਕੋਲ ਰਹਿੰਦਾ। ਇਹ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ। ਇਹਦੇ 'ਤੇ ਟਰੈਵਲ ਏਜੰਟਾਂ ਦੇ ਉੱਤੇ ਸਖਤ ਤਰੀਕੇ ਨਾਲ ਨੱਥ ਪਾਉਣ ਦੀ ਲੋੜ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਹੁਣ ਤੋਂ ਸੱਠ ਸੱਤਰ ਦੇ ਕਰੀਬ ਜਿਹੜੇ ਖਾਸ ਕਰਕੇ ਲੜਕੀਆਂ ਜਿਹੜੀਆਂ ਵਿਦੇਸ਼ਾਂ 'ਚ, ਖਾੜੀ ਦੇਸ਼ਾਂ 'ਚ ਫਸੀਆਂ, ਉਹਨਾਂ ਨੂੰ ਵਾਪਸ ਲਿਆ ਚੁੱਕੇ ਨੇ। ਇਹ ਬਹੁਤ ਵੱਡਾ ਉੱਦਮ ਹੈਗਾ, ਵੱਡਾ ਕਾਰਜ ਹੈਗਾ ਇਹ ਜਿਹੜਾ ਕਰ ਰਹੇ ਨੇ। ਪਰ ਨੌਜਵਾਨਾਂ ਨੂੰ ਵੀ ਉਹ ਸੁਨੇਹਾ ਦੇ ਰਹੇ ਨੇ ਵੀ ਜਦੋਂ ਜੇ ਜਾਣਾ ਤੇ ਸਹੀ ਜਿਹੜੇ ਤਰੀਕੇ ਆ ਉਹ ਵਰਤ ਕੇ ਹੀ ਵਿਦੇਸ਼ਾਂ 'ਚ ਜਾਓ, ਤਾਂ ਕਿ ਤੁਸੀਂ ਆਪਣੇ ਮਾਪਿਆਂ ਨੂੰ ਸਹੀ ਸਲਾਮਤ ਜਾਣੀ ਕਿ ਉਹਨਾਂ ਦਾ ਜਾਣੀ ਕਿ ਉਹਨਾਂ ਨੂੰ ਵੀ ਮਿਲ ਸਕੋ ਅਤੇ ਵਿਦੇਸ਼ਾਂ ਤੋਂ ਆ ਜਾ ਵੀ ਸਕੋ।